ਦੋਸਤੋ, ਅੱਜ ਨਗਰ ਪੰਚਾਇਤ ਬਿਲਗਾ ਦਫ਼ਤਰ ਵਿਖੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਦੀ ਅਗਵਾਈ ਵਿੱਚ ਬਿਲਗਾ ਤੋਂ ਫਿਲੌਰ ਨੂੰ ਚੱਲਦੇ ਟੈਂਪੂ ਚਾਲਕਾਂ, ਥਰੀ ਵੀਲਰਾਂ ਨਾਲ ਇੱਕ ਮੀਟਿੰਗ ਕੀਤੀ ਗਈ। ਪ੍ਰਧਾਨ ਜੱਖੂ ਨੇ ਕਿਹਾ ਕਿ ਬਿਲਗਾ ਨਾਲ ਸੰਪਰਕ ਪਿੰਡਾਂ ਦੇ ਲੋਕਾਂ ਨੂੰ ਆਉਣ ਜਾਣ ਦੀ ਸਹੂਲਤ ਵਾਸਤੇ ਬਿਲਗਾ ਤੋਂ ਪ੍ਰਤਾਪਪੁਰਾ, ਭੈਣੀ, ਮੌ ਸਾਹਿਬ, ਖੋਖੇਵਾਲ, ਲੱਦੜ, ਭੁੱਲਰ, ਕਾਦੀਆਂ, ਸੰਗੋਵਾਲ, ਪੁਆਧੜਾ, ਤਲਵਣ, ਉੱਪਲ, ਭੂਪਾ, ਰਾਮੇਵਾਲ, ਫਤਿਹਪੁਰ, ਕੋਟ ਬਾਦਲ ਖਾਂ, ਨੂਰਮਹਿਲ ਤੇ ਆਉਣ ਵਾਲੇ ਸਮੇਂ 'ਚ ਸੈਦੋਵਾਲ, ਤੱਗੜ, ਇਸ ਪਿੰਡਾਂ ਵੱਲ ਵੀ, ਵਡਾਲੇ ਤੱਕ, ਰੁੜਕੇ ਵਾਲੀ ਸਾਈਡ ਨੂੰ ਵੀ ਇਹ ਰੂਟ ਬਣਾ ਕੇ ਦਿੱਤੇ ਜਾਣਗੇ ਥਰੀ ਵੀਲਰਾਂ ਨੂੰ। ਹੁਣ ਤੱਕ ਚੌਦਾਂ ਥਰੀ ਵੀਲਰਾਂ ਵਾਲਿਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਤੇ ਇਸ ਮੌਕੇ ਤੇ ਜੋ ਟੈਂਪੂ ਬਿਲਗੇ ਤੋਂ ਫਿਲੌਰ ਨੂੰ ਚੱਲਦੇ ਹੈ, ਇਹਨਾਂ ਨਾਲ ਵੀ ਮੀਟਿੰਗ ਦੌਰਾਨ ਇਹਨਾਂ ਦੇ ਪੇਪਰ ਨਾ ਪੂਰੇ ਹੋਣ ਦੇ ਮਾਮਲੇ ਨੂੰ ਲੈ ਕੇ ਗੱਲਬਾਤ ਹੋਈ। ਇਸ ਮੌਕੇ ਤੇ ਇਹਨਾਂ ਨੂੰ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੇ ਕਿਹਾ ਕਿ ਅਗਰ ਤੁਹਾਡੇ ਸਰਕਾਰ ਵੱਲੋਂ ਪੇਪਰ ਰੀਨਿਊ ਕਰ ਦਿੱਤੇ ਜਾਂਦੇ ਨੇ ਤੇ ਸਾਨੂੰ ਕੋਈ ਤੁਹਾਡੇ ਇੱਥੋਂ ਵੱਖ-ਵੱਖ ਪਿੰਡਾਂ ਨੂੰ ਜਾਂ ਫਿਲੌਰ ਤੱਕ ਜਾਣ ਨੂੰ ਕੋਈ ਇਤਰਾਜ਼ ਨਹੀਂ। ਅਗਰ ਤੁਹਾਡੇ ਪੇਪਰ ਸਰਕਾਰ ਰੀਨਿਊ ਨਹੀਂ ਕਰਦੀ ਤਾਂ ਬਿਲਗੇ ਦੇ ਬੱਸ ਸਟੈਂਡ ਤੇ ਬਿਨਾਂ ਕਾਗਜ਼ਾਂ ਤੋਂ ਕਿਸੇ ਵੀ ਸਵਾਰੀ ਵਾਲੇ ਟੈਂਪੂ ਨੂੰ ਜਾਂ ਥਰੀ ਵੀਲਰ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਟੈਂਪੂਆਂ ਵਾਲਿਆਂ ਨੇ ਕੀ ਆਖਿਆ, ਗੁਰਨਾਮ ਸਿੰਘ ਜੱਖੂ ਨੇ ਇਸ ਮੀਟਿੰਗ ਦੌਰਾਨ ਕੀ ਆਖਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਚਲੋ ਜੋ ਵੀ ਹੈਗਾ ਆ, ਹੋਰ ਤੁਹਾਨੂੰ ਉੱਥੇ ਤੁਹਾਨੂੰ ਪੱਖੇ ਦੀ, ਬਿਜਲੀ ਦੀ, ਕਿਸੇ ਸ਼ੈੱਡ ਦੀ ਲੋੜ ਆ, ਉਹ ਸਭ ਕੁਝ ਅਸੀਂ ਦੇਵਾਂਗੇ। ਪਰ ਸਾਡਾ ਮਕਸਦ ਇੱਕ ਨਹੀਂ ਹੈਗਾ ਵੀ ਇੱਕ ਬੰਦਾ ਕਹੇ ਵੀ ਮੈਨੂੰ ਚਾਲੀ ਸਾਲ ਖਾਂਦੇ ਨੂੰ ਹੋ ਗਏ, ਹੁਣ ਕੋਈ ਨਵਾਂ ਜੰਮੇ ਨਾ। ਉਹਨਾਂ ਨੇ ਵੀ ਆਪਣੇ ਪੈਸੇ ਲਾਏ ਆ, ਤੁਹਾਡੇ ਵੀ ਲੱਗੇ ਆ। ਰਲ ਮਿਲ ਕੇ ਕਰੋਗੇ, ਅਸੀਂ ਤੁਹਾਡੇ ਨਾਲ ਆ। ਤੇ ਜੇ ਤੁਸੀਂ ਤੇ ਕਿਸੇ ਨਾਲ ਧੱਕੇਸ਼ਾਹੀ ਕਰੋਗੇ, ਫਿਰ ਤਾਂ ਨਹੀਂ ਹੋਣੀ ਗੱਲ। ਤੁਸੀਂ ਦੱਸ ਦਿਓ ਸਾਡੇ ਵੱਲੋਂ ਕਿ ਕਿੰਨੇ ਰੂਟ ਲੈਣੇ ਤੁਸੀਂ। ਤਲਬਣ ਵਾਲਾ ਲੈਣਾ ਕਿਸੇ ਨੇ, ਘੰਟੇ ਘੰਟੇ ਦਾ ਹੀ ਦਵਾਵਾਂਗੇ। ਪਿੰਡਾਂ 'ਚ ਅਸੀਂ ਅਨਾਉਂਸਮੈਂਟਾਂ ਕਰਾਵਾਂਗੇ। ਸਾਡੇ ਪੰਚ ਸਰਪੰਚ ਉੱਥੇ ਤੁਹਾਡੇ ਅੱਡਿਆਂ ਤੇ, ਜਦੋਂ ਉਮਰਪੁਰ ਅੱਡੇ ਦੇ ਵਿੱਚ ਤੁਹਾਡਾ ਬਕਾਇਦਾ ਟਾਈਮ ਲੱਗੂਗਾ ਵੀ ਇੰਨੇ ਵਜੇ ਕੋਟ ਬਾਦਲ ਵਾਲਾ ਲੰਘਣਾ, ਇੰਨੇ ਵਜੇ ਬਿਲਗੇ ਵਾਲਾ ਲੰਘਣਾ। ਇੱਦਾਂ ਹੀ ਪੁਆਧੜਾ ਤਲਵਣ ਆ, ਇੱਦਾਂ ਹੀ ਸੰਗੋਵਾਲ ਆ, ਉਹ ਚਾਰ ਪਿੰਡ ਲੈ ਕੇ ਆਊਗਾ, ਸੰਗੋਵਾਲ, ਲੱਦੜਾਂ, ਭੁੱਲਰਾਂ, ਕਾਦੀਆਂ, ਖੋਖੇ ਵਾਲਾ। ਇੱਦਾਂ ਹੀ ਮੌਸਾ ਵਾਲਾ ਵਾਇਆ ਖੇਲਿਆਂ ਦੇ ਆਊਗਾ।
ਚਲਾਵਾਂਗੇ ਤੁਹਾਨੂੰ ਉਧਰ ਨੂੰ ਵੀ, ਫਿਲੌਰ ਵੱਲ ਨੂੰ ਵੀ, ਪਰ ਗੱਲ ਇਹ ਹੈਗੀ ਆ ਵੀ ਬਾਕੀ ਪਿੰਡ ਵੀ ਸਾਡੇ ਨਾਲ ਜੁੜਨੇ ਚਾਹੀਦੇ ਆ। ਸਾਡਾ ਆਹ ਮਕਸਦ ਆ। ਐਵੇਂ ਕੱਲ੍ਹ ਪਰਸੋਂ ਦੀਆਂ ਜਿਹੜਾ ਇੱਧਰ ਉੱਧਰ ਰੌਲਾ ਪਈ ਜਾਂਦਾ, ਹਾਏ ਉਹ ਗੁਰਨਾਮ ਨੇ ਆਹ ਕਰਾਤਾ, ਬੰਦ ਕਰਾਤੇ ਜਾਂ ਪਤਾ ਨਹੀਂ ਕੀ ਹੋ ਗਿਆ, ਇੱਦਾਂ ਦੀ ਸਾਡਾ ਕੋਈ ਮਕਸਦ ਨਹੀਂ। ਇਹ 'ਤੇ ਜੇ ਤੁਸੀਂ ਕੁਛ ਕਹਿਣਾ ਚਾਹੁੰਦੇ ਤਾਂ ਦੱਸੋ।
ਸਾਡੀ ਤਾਂ ਇਹੀ ਬੇਨਤੀ ਹੈ ਜੀ, ਦੇਖੋ ਕਾਗਜ਼ ਆਰਸੀ ਸਾਡੇ ਕੋਲ ਹੈਗੇ, ਪਰਮਿਟ ਹੈਗੇ ਪੁਰਾਣੇ, ਉਹ ਨਿਊ ਨਹੀਂ ਕੀਤੇ ਗਵਰਨਮੈਂਟ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਸੀ ਟੈਕਸ ਲਓ, ਕਹਿੰਦੇ ਅਸੀਂ ਨਾ ਟੈਕਸ ਤੁਹਾਡੇ ਲੈਣੇ ਤੇ ਨਾ ਅਸੀਂ ਲੈਣੇ ਮਿਨੀਆਂ ਬੱਸਾਂ ਦੇ।
ਹੂੰ ਹੂੰ
ਮਿਨੀਆਂ ਬੱਸਾਂ ਨੇ ਤੇ ਬੈਨ ਲਾਤਾ, ਸਾਡੇ ਵਾਲਿਆਂ ਤੇ ਬੈਨ ਲਾਤਾ, ਜੋ ਸੁਖਬੀਰ ਬਾਦਲ ਦੀ ਬਾਤ ਸਰਕਾਰ ਸੀ।
ਹੂੰ ਹੂੰ
ਅਸੀਂ ਅਸੀਂ ਫੇਰ ਵੀ ਇੱਕ ਇੱਕ ਕੁਆਟਰ ਆਪਣਾ ਉਤਾਰਿਆ ਸੀ।
ਹੂੰ
ਉਹ ਕਹਿੰਦੇ ਉਤਾਰੋ, ਇਹ ਤੁਹਾਡਾ ਕਿਸੇ ਪਾਸੇ ਜਾਣ ਵਾਲਾ ਹੈ ਨਹੀਂ ਆ, ਜਦੋਂ ਅਸੀਂ ਤੁਹਾਨੂੰ ਕਹਾਂਗੇ ਉਦੋਂ ਤੁਸੀਂ ਕੁਆਟਰ ਉਤਾਰਿਓ।
ਹੂੰ ਹੂੰ ਹੂੰ
ਅਸੀਂ ਹੁਣ ਵੀ ਤਿਆਰ ਹਾਂ ਟੈਕਸ ਦੇਣ ਨੂੰ, ਲੇਕਿਨ ਗਵਰਨਮੈਂਟ ਲੈ ਨਹੀਂ ਰਹੀ। ਪਰਮਿਟ ਸਾਡੇ ਕੋਲ ਹੈਗੇ ਆ, ਨਿਊ ਨਹੀਂ ਕਰ ਰਹੇ, ਆਰਸੀਆਂ ਸਾਡੇ ਕੋਲ ਹੈਗੇ ਆ, ਟੈਕਸ ਸਾਡੇ ਕੋਲ, ਰਸੀਦਾਂ ਵਗੈਰਾ ਸਭ ਕੁਛ ਹੈਗਾ, ਲੇਕਿਨ ਕੋਈ ਗਲਤੀ ਬੰਦਾ ਕਰਦਾ ਉਹਨੂੰ ਤੁਸੀਂ ਬੌਂਡ ਕਰਦੇ ਹੋ, ਸਾਨੂੰ ਕੋਈ ਇਤਰਾਜ਼, ਅਸੀਂ ਉਹਦੇ ਮਗਰ ਨਹੀਂ ਜਾਵਾਂਗੇ।
ਨਹੀਂ ਦੇਖੋ, ਹੂੰ ਹੂੰ
ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਜਿੱਦਾਂ ਤੁਸੀਂ ਕਹੋ ਅਸੀਂ ਤਿਆਰ।
ਪਾਸਿੰਗ ਹੈਗੀ ਤੁਹਾਡੇ ਕੋਲ? ਪਾਸਿੰਗ
ਦੇਖੋ ਜਦੋਂ ਟੈਕਸ ਨਹੀਂ ਲੈਂਦੇ, ਪਾਸਿੰਗ ਨਹੀਂ ਕਰਨੀ ਉਹਨਾਂ ਨੇ।
ਟੈਕਸ ਨਾ ਲੈਣ ਦਾ ਕੀ ਕਾਰਨ ਹੈ?
ਉਹ ਕਹਿੰਦੇ ਅਸੀਂ ਕੋਈ ਨਵੀਂ ਸਹੂਲਤ ਕੋਈ ਦੇਣ ਨੂੰ ਤਿਆਰ ਕਰਦੇ ਆ, ਇਹਦੇ ਵਿੱਚ
ਇਹ ਵੀ ਉਹਨਾਂ ਨੂੰ ਪਤਾ ਹੋਊ, ਇਹ ਸੀਈਓ ਨੂੰ
ਜਦੋਂ
ਅਸੀਂ
ਪਤਾ ਹੋਊਗਾ ਵੀ
ਜਦੋਂ ਅਸੀਂ
ਇਹਦੇ ਵਿੱਚ
ਕਾਹਦੇ ਨਹੀਂ ਲੈਂਦੇ।
ਜਦੋਂ ਅਸੀਂ ਕੋਈ ਗੱਡੀ ਲੈਂਦੇ ਹਾਂ, ਆਪਾਂ ਘਰੇਲੂ ਗੱਡੀਆਂ ਵੀ ਗੱਡੀ ਲੈਂਦੇ ਤਾਂ ਪੰਦਰਾਂ ਸਾਲ ਦੀ ਵੈਲਿਡ ਹੁੰਦੀ ਹੈ, ਉਸ ਤੋਂ ਬਾਅਦ ਫਿਰ ਉਹਦੀ ਪੰਜ ਸਾਲ ਦੀ ਜਿਹੜੀ ਆ ਫਿਰ ਵੱਧਦੀ ਆ ਮਿਆਦ।
ਜੀ ਹਾਂਜੀ ਹਾਂਜੀ
ਜਾਂ ਤਾਂ ਹੁਣ ਤੁਸੀਂ ਕਾਨੂੰਨ ਦੇ ਮੁਤਾਬਕ ਫਿੱਟ ਨਹੀਂ ਹੈਗੇ, ਕੁਦਰਤੀ ਗੱਲ ਆ, ਪੰਜ ਸਾਲ ਬਾਅਦ ਬਣਦੀ ਵੀਹ ਸਾਲ ਦੀ ਹੋ ਜਾਂਦੀ, ਪੰਦਰਾਂ ਸਾਲ ਪਹਿਲਾਂ ਬਣਦੀ ਆ, ਪੰਜ ਸਾਲ ਦੀ ਬਾਅਦ ਚ ਵੱਧਦੀ ਆ।
ਜੀ
ਜੇ ਤਾਂ ਤੁਸੀਂ ਆਪਣਾ ਪੇਪਰ ਵਰਕ ਵਧਾ ਸਕਦੇ ਆ, ਕਰ ਸਕਦੇ ਆ, ਤਾਂ ਤੁਹਾਡਾ ਹੋਣਾ ਚਾਹੀਦਾ, ਮੇਰੇ ਖਿਆਲ ਤੋਂ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਜੀ
ਜੇ ਆਪਾਂ ਹੁਣ ਇਹ ਬਹਾਨੇ ਵੀ ਗੌਰਮੈਂਟ ਟੈਕਸ ਲੈਂਦੀ ਨਹੀਂ ਗੀ ਤੇ ਅਸੀਂ ਹੁਣ ਉੱਦਾਂ ਹੀ ਖਿੱਚੀ ਫਿਰੀਏ। ਹੁਣ ਤੁਹਾਡੀ ਸਵਾਰੀ ਬੱਸ, ਤੁਹਾਡੇ ਟੈਂਪੂ ਦੇ ਵਿੱਚ ਵੀਹ ਸਵਾਰੀਆਂ ਬੈਠੀਆਂ, ਖੁਦਾ ਨਾ ਖਾਸਤਾ ਸੜਕ ਤੇ ਕੋਈ ਹਾਦਸਾ ਹੋ ਜਾਂਦਾ, ਕਿਸੇ ਦਾ ਇੰਸ਼ੋਰੈਂਸ ਹੈ ਉੱਥੇ?
ਜੀ ਜੀ ਨਹੀਂ ਕੁਛ ਨਹੀਂ।
ਨਹੀਂ ਹੈਗਾ ਨਾ, ਫਿਰ ਇਹੀ ਗੱਲ।
ਜੇ ਹਾਦਸਾ ਹੋ ਜਵੇ ਤਾਂ ਤੁਹਾਡੇ ਕੋਲ ਕਿਸੇ ਨੂੰ ਦੇਣ ਨੂੰ ਕੁਛ ਹੈ?
ਚੱਕਰ ਤੇ ਇਹ ਹੈ ਕਿ ਅਸੀਂ ਉਹ ਪਾਸਿੰਗ ਵੀ ਐਸੇ ਕਰਕੇ ਨਹੀਂ ਕਰਦੇ ਕਿ ਉਹ ਟੈਕਸ ਨਹੀਂ ਲੈ ਰਹੇ ਗਵਰਨਮੈਂਟ, ਨਾ ਬੱਸ ਦਾ ਟੈਕਸ ਲੈ ਰਹੀ ਹੈ, ਨਾ ਸਾਡਾ ਲੈ ਰਹੀ ਹੈ।
ਕੋਈ ਨਹੀਂ, ਫਿਰ ਜਿਹੜੇ ਜਿਹਨਾਂ ਕੋਲ ਹੈਗੇ ਆ ਫਿਰ ਆਪਾਂ ਉਹਨਾਂ ਨੂੰ ਚੱਲਣ ਦਈਏ।
ਆਰਸੀਆਂ ਕਾਗਜ਼ ਤਾਂ ਸਾਡੇ ਕੋਲ ਹੈਗੇ, ਲੇਕਿਨ ਗਵਰਨਮੈਂਟ ਨਿਊ ਨਹੀਂ ਕਰ ਰਹੀ।
ਇਹਨਾਂ ਕੋਲ ਹੈਗੇ
ਮੈਂ ਕੀ ਕਹਿੰਦਾ, ਜਿਨ੍ਹਾਂ ਕੋਲ ਆ ਜਿਹੜੇ ਜਿਹੜੇ ਹੈਗੇ ਉਹਨਾਂ
ਅਸੀਂ ਤਾਂ ਤਿਆਰ ਹਾਂ, ਅਸੀਂ ਤਾਂ ਤਿਆਰ ਹਾਂ ਦੇਣ
ਦਿਓ ਨਾਲ
ਦੇ ਕੋਲ ਪੇਪਰ ਪੂਰੇ ਆ।
ਨੂੰ, ਅਸੀਂ ਤਾਂ ਟੈਕਸ ਦੇਣ ਨੂੰ ਤਿਆਰ ਹਾਂ।
ਨਹੀਂ, ਅਸੀਂ ਥੋੜ੍ਹਾ ਤੁਹਾਡੇ ਟੈਕਸ ਲੈ ਕੇ ਦੇਣੇ ਜਾਂ ਦੇਣੇ ਆ। ਜੇ ਤੁਹਾਡੇ ਕੋਈ ਕਾਨੂੰਨ 'ਚ ਖਾਮੀ ਹੋਊਗੀ ਤਾਂ ਹੀ ਨਹੀਂ ਲੈ ਰਿਹਾ ਨਾ, ਜਾਂ ਕਾਨੂੰਨ ਬਦਲਿਆ ਹੋਊਗਾ।
ਅਸੀਂ ਜੇ ਕਹੋ ਤਾਂ ਤੁਹਾਨੂੰ ਆਰ ਟੀ ਓ ਸਾਹਿਬ ਤੋਂ ਵੀ ਤੁਹਾਨੂੰ ਚਿੱਠੀ ਲਿਆ ਕੇ ਦੇ ਦਿੰਦੇ ਹਾਂ ਵੀ ਆਹ ਇਹ ਕਾਨੂੰਨ ਆ। ਅਸੀਂ ਤਾਂ ਚੰਡੀਗੜ੍ਹ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ
ਜਿਹੜੀ
ਚਲੋ ਜਦੋਂ
ਕਰਿਆ ਹਾਂ
ਕੱਲ੍ਹ ਵਾਲੀ ਚਿੱਠੀ ਦਿਖਾਓ, ਉਹ ਕਿੱਥੇ ਆ ਜਿਹੜੀ ਉਹ ਕੱਲ੍ਹ ਕੱਲ੍ਹ ਉੱਥੇ?
ਉਹਨਾਂ ਕੋਲ
ਹਨਾ, ਇਸ ਕਰਕੇ ਆ ਜੀ ਤੁਸੀਂ ਆਪਣਾ ਪੇਪਰ, ਜੇ ਅਸੀਂ ਉਹਨਾਂ ਦੀ ਵੀ ਭਾਈ ਜਿਹਨਾਂ ਕੋਲ ਪੇਪਰ ਘੱਟ ਆ, ਚਲਾਨ ਉਹਨਾਂ ਦੇ ਵੀ ਹੋਏ ਆ।
ਜੀ।
ਅਸੀਂ ਕਿਸੇ ਦੀ ਪੇਪਰਾਂ ਦੇ ਕਰਕੇ ਕਿਸੇ ਦੀ ਮਦਦ ਨਹੀਂ ਕਰਨੀ। ਸਾਡਾ ਮਕਸਦ ਸਿਰਫ ਇੱਕ ਬਿਲਗੇ ਦੇ ਵਪਾਰ ਨੂੰ, ਬਿਲਗੇ ਦੇ ਬਾਜ਼ਾਰ ਨੂੰ ਲੋਕ ਆਉਣ, ਬਿਲਗੇ ਖਰੀਦੋ ਫਰੋਖਤ ਕਰਨ, ਤਾਂ ਕਿ ਲੋਕਾਂ ਨੂੰ ਸਵਾਰੀ ਦੀ ਸਹੂਲਤ ਬਿਲਗੇ ਨੂੰ ਮਿਲ ਜੇ। ਸਾਡਾ ਮਕਸਦ ਇੰਨਾ ਹੈ।
ਫਲੋਰ ਦਾ ਹੈ।
ਬਿਲਗੇ ਬੱਸਾਂ ਤਾਂ ਸਾਰੀਆਂ ਬੰਦ ਹੋ ਗਈਆਂ। ਬੱਸਾਂ ਤਾਂ ਸਾਰੀਆਂ ਬੰਦ ਹੋ ਗਈਆਂ, ਗਿਆਰਾਂ ਬੱਸਾਂ।
ਕੋਈ ਨਹੀਂ, ਸਾਡੇ ਕੋਲ ਚੌਦਾਂ ਉਹ ਆ, ਤੁਸੀਂ ਸਾਨੂੰ ਦਿਓ ਪੇਪਰ ਵਾਲੇ ਪੇਪਰ, ਤੁਹਾਡੇ ਜਿੰਨੇ ਕੋ ਉਨੇ ਚਲਵਾ ਦਾਂਗੇ।
ਹੈਂ।
ਸਾਨੂੰ ਚਾਰਾਂ ਸਕੂਲਾਂ ਨੂੰ ਚਾਹੀਦੇ ਆ।
ਇਹ ਬੱਸਾਂ ਤਾਂ ਸਾਰੀਆਂ ਇੱਕ ਇੱਕ ਕਰਤਾਰ ਚੱਲਦੀ ਆ।
ਕੋਈ ਗੱਲ ਨਹੀਂ ਜੀ, ਕਰਤਾਰ ਚੱਲਦੀ ਸਾਡੀ ਫਲੋਰ ਨਾਲ ਕਨੈਕਟੀਵਿਟੀ ਹੈਗੀ ਆ, ਲੱਗ ਜਾਣਗੀਆਂ ਜੀ, ਤੁਸੀਂ ਨਾ ਚਿੰਤਾ ਕਰੋ ਉਸ ਗੱਲ ਦੀ ਬੱਸਾਂ ਦੀ।
ਹਾਂ, ਹੋਰ ਫਿਰ ਜੇ ਇੰਨੇ ਹੈਗੇ ਤਾਂ ਲਵਾਓ ਫਿਰ ਬੱਸਾਂ। ਹਾਂ ਆਹ ਫਿਰ ਤੁਸੀਂ ਤਾਂ ਹੁਣ ਟੈਂਪੂ ਬੰਦ ਕਰਾਉਂਦੇ,
ਇਹ ਸਰ ਜੀ ਗੱਲ ਇਸ ਤਰ੍ਹਾਂ ਦੇ
ਨਹੀਂ, ਅਸੀਂ ਨਹੀਂ ਬੰਦ ਕਰਾਉਂਦੇ ਜੀ,
ਗੌਰਮੈਂਟ ਟੈਕਸ ਟੈਕਸ ਨਹੀਂ ਲੈ ਰਹੀ।
ਆਦਮੀ ਆ ਚੱਲਣਾ
ਇਹ ਭੁਲੇਖਾ ਕੱਢ ਦਿਓ ਜੀ ਮਨ ਚੋਂ, ਅਸੀਂ ਕਿਸੇ ਦਾ ਬੰਦ ਨਹੀਂ ਕਰਾਉਂਦੇ। ਤੁਸੀਂ ਆਪਣੇ ਪੇਪਰ ਵਰਕ ਪੂਰਾ ਕਰਕੇ ਚਲਾਓ। ਸਾਡੇ ਕੋਲ ਚੌਦਾਂ ਥ੍ਰੀ ਵੀਲਰ ਇਹਨਾਂ ਦੇ, ਹਾਂ ਮਿਲ, ਜਿਹੜਾ ਨਹੀਂ ਹੋਊਗਾ ਥਾਣੇ ਜਾਊਗਾ, ਉਹਨਾਂ ਨਾਲ ਕਮਿਟਮੈਂਟ ਹੋ ਗਈ ਆ।
ਇਹਨਾਂ ਦੇ ਹੈਗੇ ਆਟੋ ਦੇ ਕਿਸੇ ਕੋਈ ਇਹ ਕਾਰਪੋਰੇਸ਼ਨ ਦੇ ਅੰਡਰ ਚੱਲਦੇ ਆ ਆਹ ਜਿਹੜੇ ਆਟੋ।
ਕਿਹੜੇ? ਕੋਈ ਗੱਲ ਨਹੀਂ ਜੀ,
ਹਾਂਜੀ, ਤਿੰਨ ਕਾਰਪੋਰੇਸ਼ਨਾਂ ਇੱਥੇ ਆਪਣੇ ਲਾਗੇ, ਚਾਰ ਉੱਥੇ ਚੱਲਣਗੇ।
ਹਾਂ ਕੋਈ ਨਹੀਂ, ਉੱਥੇ ਤੋਂ ਕਾਨੂੰਨ ਚੀਜ਼ ਕਰਾਂਗੇ, ਇਹ ਕਾਨੂੰਨ ਤੋਂ ਬਾਅਦ ਜਾ ਕੇ ਕੁਛ ਨਹੀਂ ਕਰਾਂਗੇ।
ਹਾਂ, ਨਹੀਂ ਫਿਰ ਸਾਡੇ ਟੈਂਪੂ ਜ਼ਰੂਰ ਉਹ ਨਹੀਂ ਕਰ ਕਰਨੇ ਬੰਦ, ਜਾਂ ਤਾਂ ਇਹ ਵੀ ਕਰੋ।
ਕੋਈ ਗੱਲ ਨਹੀਂ, ਤੁਸੀਂ ਕਿਹੜੇ ਬੰਦੇ ਹੀ ਆ ਜੀ ਉਹ ਵੀ, ਜੇ ਤੋਂ ਕੋਈ ਪੇਪਰ ਨਹੀਂ ਹੋਊਗਾ ਬਸ ਉਹਨਾਂ ਕੋਲ ਪੇਪਰ ਹੈਗੇ ਆ, ਜੇ ਤੋਂ ਨਹੀਂ ਹੈਗੇ ਉਹ ਨਹੀਂ ਚੱਲੂਗਾ, ਜੇ ਤੋਂ ਪੇਪਰ ਹੈ ਨਹੀਂ ਕਿ ਉਹ ਨਹੀਂ ਚੱਲੂਗਾ।
ਹੈਂ, ਉਹ ਚੱਲਦੇ ਬੜੇ ਸੋਹਣੇ ਸਵੇਰ ਦੇ, ਕਿਸੇ ਕੋ ਵੀ ਐ ਨਹੀਂ, ਇਹ ਅੰਡਰ ਕਾਰਪੋਰੇਸ਼ਨ ਅੰਡਰ ਚੱਲਦੇ ਆ ਜੀ ਇਹ।
ਇਹ ਕਾਨੂੰਨ ਲਿਆ ਦਿਓ ਸਾਨੂੰ ਜਿਹੜਾ ਕਾਰਪੋਰੇਸ਼ਨ ਦੇ ਅੰਡਰ ਆਉਣਾ।
ਉਹਨਾਂ ਕੋਲ ਸਾਡੇ ਕੋਲ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਅਸੀਂ ਟੈਕਸ ਦਿੱਤੇ, ਰੋਡ ਟੈਕਸ ਜੁਦਾ, ਪੈਸੇਂਜਰ ਜੁਦਾ,
ਕਿਹੜੇ ਤੁਸੀਂ ਟੈਕਸ ਦਿੱਤੇ, ਤੁਸੀਂ ਸਵਾਰੀਆਂ ਤੋਂ ਪੈ- ਸਵਾ-
ਤੁਹਾਡੇ ਜਿਹੜੇ ਸਾਧਨ ਆ, ਹਰੇਕ ਸਾਲ ਪਰਮਿਟ ਤੁਹਾਡਾ ਕੋਈ ਪਾਸ ਹੁੰਦਾ, ਤੁਹਾਡੀ ਪਾਸਿੰਗ ਹੁੰਦੀ ਆ?
ਤਾਂ ਸਵਾਰ ਦੀਆਂ ਗੱਲਾਂ। ਪਾਸਿੰਗ ਹੁਣ ਜਦ ਟੈਕਸ ਹੀ ਨਹੀਂ ਲੈ ਰਹੇ ਤਾਂ ਪਾਸਿੰਗ ਕਾਹਦੀ ਹੋਣੀ?
ਜੇ ਅਗਰ ਮੰਨ ਲਓ ਮੋਟਰਸਾਈਕਲ ਲੋਕਾਂ ਤੇ ਰੋਜ਼ ਚੈੱਕ ਹੁੰਦੇ ਆ, ਉਹਨਾਂ ਦੇ ਬਾਉਂਡ ਹੁੰਦੇ ਬਗੈਰ ਕਾਗਜ਼ਾਂ ਤੋਂ, ਤੁਸੀਂ ਕਾਹਦੇ ਆਸਰੇ ਜਾਂਦੇ ਚੱਲਦੇ ਆ ਫਿਰ?
ਅਸੀਂ ਪਹਿਲਾਂ ਤੀਹ ਸਾਲ ਟੈਕਸ ਦਿੱਤਾ, ਨਾ ਪੁਰਾਣੀ ਐਵੇਂ ਹੀ ਛੱਡੀ ਅਸੀਂ, ਉਹ ਨਾਲ ਮੋਹਰੇ ਦਿੰਨੇ ਉਹਨੂੰ ਡੀਡੀ।
ਉਹ ਛੱਡੋ ਪੁਰਾਣੀ ਗੱਲ ਜੀ।
ਆਰਟੀਓ ਸਾਹਿਬ ਦੇ ਬੇਨਤੀ ਕੀਤੀ ਸੀ ਕੁਝ ਸਾਲ ਪਹਿਲਾਂ, ਉਹਨਾਂ ਨੇ ਇੱਕ ਚਿੱਠੀ ਦਿੱਤੀ ਹੋਈ ਹੈ ਜਨਰਲ ਜੀ ਵੀ ਇਹ ਇਹਨਾਂ ਦੀ ਕੋਈ ਰੀਨਿਊਵਲ ਨਹੀਂ ਹੈ, ਇਹਨਾਂ ਦਾ ਕੋਈ ਕਾਗਜ਼ ਪੱਤਰ ਨਹੀਂ ਹੈ, ਇਹ ਵੈਲਿਡ ਨਹੀਂ ਹੈਗੇ ਚੱਲਣ ਲਈ ਟਰਾਂਸਪੋਰਟ ਲਈ।
ਜੀ।
ਉਹ ਚਿੱਠੀ ਨਿਕਲੀ ਹੋਈ ਹੈ।
ਜਿਹੜੇ ਕਾਲੇ ਭੁੰਡੇ ਆ।
ਹਾਂਜੀ, ਉਹ ਤਾਂ ਜਿਹੜੀਆਂ ਵੀ ਗੱਡੀਆਂ ਹੈਗੀਆਂ ਕਾਲੇ ਭੁੰਡੇ ਵਿਸ਼ੇਸ਼ ਤੌਰ ਤੇ ਉਹਨਾਂ ਤੇ ਪੁੱਛਿਆ ਸੀ, ਉਹ ਕਿਹਾ ਵੀ ਨਹੀਂ, ਇਹ ਵੈਲਿਡ ਨਹੀਂ ਹੈਗੀਆਂ ਗੱਡੀਆਂ।
ਹੂੰ ਹੂੰ
ਆਪਣੇ ਲੋਕਾਂ ਲਈ ਇਹ ਸੁਰੱਖਿਅਤ ਹੈ ਤੁਹਾਡੇ ਹਿਸਾਬ ਨਾਲ?
ਇਹ ਅਨਸੁਰੱਖਿਅਤ ਹੀ ਆ। ਉਹ ਤਾਂ ਆਪ ਹੀ ਕਹਿੰਦੇ ਜਦੋਂ ਇੰਸ਼ੋਰੈਂਸ ਵਾਲੀ ਗੱਡੀ ਚਾਹੀਦੀ ਹੁੰਦੀ ਜ਼ਰੂਰੀ, ਜੇ ਇੰਸ਼ੋਰੈਂਸ ਨਹੀਂ ਤਾਂ ਨਾ ਡਰਾਈਵਰ ਇੰਸ਼ੋਰੈਂਸ ਆ ਨਾ ਪੈਸੇਂਜਰ ਇੰਸ਼ੋਰਡ ਆ, ਤੇ ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਤਾਂ ਉਹਦੀ ਰਿਸਪੌਂਸਿਬਿਲਟੀ ਕਿਹਦੀ ਹੈ? ਇਹ ਸਵਾਲ ਹੈ।
ਵੀ ਬਿਲਗੇ ਦੇ ਲੋਕਾਂ ਲਈ ਸੁਰੱਖਿਅਤ ਤੁਹਾਡੇ ਹਿਸਾਬ ਨਾਲ ਨਹੀਂ ਹੈਗੇ ਇਹ?
ਹਾਂਜੀ।
ਠੀਕ ਹੈ। ਹਾਂਜੀ ਗੁਰਨਾਮ ਸਿੰਘ, ਜਿਹੜੇ ਬਿਲਗੇ ਤੋਂ ਫਿਲੌਰ ਨੂੰ ਟਾਪੂ ਚੱਲਦੇ ਆ, ਉਹ ਉਹਨਾਂ ਦਾ ਕੀ ਕਾਰਨ ਹੈ ਜਿਹੜਾ ਪੁਲਿਸ ਉਹਨਾਂ ਨੂੰ ਫੜਦੀ ਆ, ਜਾਂ ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਜੀ,
ਇਹ ਸਾਥੀ ਆਪਣੇ ਕੋਲ ਬੈਠੇ ਆ ਇਸ ਟਾਈਮ।
ਪਿਛਲੇ ਦਿਨੀ ਜਦੋਂ ਇਲੈਕਸ਼ਨ ਦੇ ਵਿੱਚ ਸਾਡੇ ਐਮਐਲਏ ਸਾਹਿਬ ਡੋਰ ਟੂ ਡੋਰ ਕਰਦੇ ਸੀ ਤਾਂ ਬਹੁਤ ਸਾਡੇ ਜਿਹੜੇ ਵਿਦਿਆਰਥੀ ਸਵੇਰੇ ਵੇਲੇ ਨਾਲ ਕਾਲਜਾਂ ਯੂਨੀਵਰਸਿਟੀਆਂ ਨੂੰ ਜਾਂਦੇ ਆ, ਪੜ੍ਹਨ ਜਾਂਦੇ ਨੇ ਜਾਂ ਕ- ਕੰਮਕਾਰ ਵਾਲੀਆਂ ਕੋਈ ਬੀਬੀਆਂ ਭੈਣਾਂ ਜਾਂਦੀਆਂ ਨੇ, ਉਹਨਾਂ ਨੂੰ ਬੜੀ ਸਮੱਸਿਆ ਆਉਂਦੀ ਸੀਗੀ ਵੀ ਅ, ਫਿਲੌਰ ਨੂੰ ਕੀ ਸਾਧਨ ਹੈ ਜਾਂ ਮੁਆਈ ਨੂੰ ਕੀ ਸਾਧਨ ਆ। ਉਹਨੂੰ ਸਮੱਸਿਆ ਨੂੰ ਹੱਲ ਦੇਖਦੇ ਹੋਏ ਅਸੀਂ ਚਾਹੁੰਦੇ ਸੀ ਵੀ ਸਾਡੀ ਕਨੈਕਟੀਵਿਟੀ ਜਿਹੜੀਆਂ ਬੱਸਾਂ ਤਕਰੀਬਨ ਹੁਣ ਸਰਕਾਰੀ ਤਾਂ ਬਹੁਤ ਘੱਟ ਨੇ, ਵੀ ਜਿਹੜੇ ਪ੍ਰਾਈਵੇਟ ਨੇ ਉਹ ਪ੍ਰਾਈਵੇਟ ਥ੍ਰੀ ਵੀਲਰ ਆ ਜਾਂ ਜਿਹੜੇ ਆਟੋ ਚੱਲਦੇ ਆ ਵੀ ਉਹ ਸਹੂਲਤਾਂ ਦੇਣ।
ਪਰ ਇਹ ਜਿਹੜੇ ਪ- ਕੁਛ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਪੁਰਾਣੇ ਉੱਥੇ ਜਿਹੜੇ ਕਾਲੇ ਟੈਂਪੂ ਭੁੰਡੇ ਜਿਹੜੇ ਸੀਗੇ, ਉਹਨਾਂ ਦਾ ਆਪਸ ਵਿੱਚ ਹੀ ਛੋਟੇ ਥ੍ਰੀ ਵੀਲਰ ਵਾਲਿਆਂ ਨਾਲ ਝਗੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ। ਇਹ ਕਹਿੰਦੇ ਸੀਗੇ ਵੀ ਅਸੀਂ ਗਵਰਨਮੈਂਟ ਨੂੰ ਟੈਕਸ ਭਰੇ ਆ ਤੇ ਤੁਸੀਂ ਜਿਹੜੇ ਹੈਗੇ ਆ ਲੋਕਲ ਚੱਲ ਸਕਦੇ ਆ, ਇਦਾਂ ਦਾ ਕੁਛ ਸੀਗਾ। ਪਰ ਕਾਨੂੰਨ ਮੁਤਾਬਕ ਜਿਹੜੀਆਂ ਇਹਨਾਂ ਦੀਆਂ ਜਿਹੜੇ ਟੈਂਪੂ ਭੁੰਡੇ ਆ, ਉਹ ਵੈਲਿਡ ਨਹੀਂ ਹੈਗੇ। ਪੰਦਰਾਂ ਸਾਲ ਤੋਂ ਬਾਅਦ ਆਰਸੀ ਵੱਧ ਨਹੀਂ ਹੁੰਦੀ ਹੈਗੀ ਤੇ ਵੱਧ ਤੋਂ ਵੱਧ ਫਿਟਨੈਸ ਸਰਟੀਫਿਕੇਟ, ਆਰਟੀਓ ਤੋਂ ਇਹਨਾਂ ਨੂੰ ਕੋਈ ਮਨਜ਼ੂਰੀ ਨਹੀਂ ਹੈਗੀ, ਕੋਈ ਇਹਨਾਂ ਦੀ ਇੰਸ਼ੋਰੈਂਸ ਨਹੀਂ ਹੈਗੀ। ਜੇ ਇਹਨਾਂ ਦੇ ਟੈਂਪੂ 'ਚ ਵੀਹ ਸਵਾਰੀਆਂ ਬੈਠੀਆਂ ਤਾਂ ਵੀਹਾਂ ਦਾ ਕੋਈ ਹ- ਹਵੀ ਨਵੀ ਹੋ ਜਾਂਦੀ ਤਾਂ ਕੋਈ ਇੰਸ਼ੋਰਡ ਪਰਸਨ ਨਹੀਂ ਉਹਦੇ ਵਿੱਚ ਹੈਗਾ। ਤੇ ਉਹਦੇ ਤੇ ਫਿਰ ਪ੍ਰਸ਼ਾਸਨ ਨੇ ਸਖਤੀ ਵਰਤੀ ਵੀ ਜੇ ਤਾਂ ਕੋਲ ਤਾਂ ਪੇਪਰ ਪੂਰੇ ਹੈਗੇ ਨੇ, ਉਹ ਬਿਲਗੇ ਤੋਂ ਫਿਲੌਰ ਨੂੰ ਵੀ ਚੱਲੇ ਜਾਂ ਜਿੱਥੇ ਜਿੱਥੇ ਉਹਦਾ ਰੂਟ ਹੈਗਾ ਚੱਲੇ। ਜਿਹਦੇ ਕੋਲ ਪੇਪਰ ਨਹੀਂ ਹੈਗੇ ਤੇ ਉਹ ਕਾਨੂੰਨ ਮੁਤਾਬਕ ਕਿਸੇ ਵੀ ਸਲੋ- ਅ, ਸਵਾਰੀ ਦੀ ਜਾਨ ਦੇ ਨਾਲ ਖਿਲਵਾੜ ਨਹੀਂ ਕਰ ਸਕਦਾ। ਅਸੀਂ ਹੁਣ ਸਾਰੇ ਆਟੋ ਜਿਹੜੇ ਯੂਨੀਅਨ ਵਾਲੇ ਸੀਗੇ, ਉਹ ਵੀ ਸੱਦੇ ਸੀਗੇ ਚੌਦਾਂ ਪੰਦਰਾਂ ਜਾਣੇ। ਹੁਣ ਸਾਡੇ ਕੋਲ ਜਿਹੜੇ ਇਹ ਪੁਰਾਣੇ ਜਿਹੜੇ ਅ, ਕਾਲੇ ਟੈਂਪੂ ਆ, ਉਹ ਜਿਹੜੇ ਆ ਉਹ ਵੀ ਆਏ ਆ। ਅਸੀਂ ਇਹਨਾਂ ਨੂੰ ਇੱਕੋ ਹੀ ਬੇਨਤੀ ਕਰਦੇ ਆ ਵੀ ਤੁਸੀਂ ਸਾਡੇ ਕੋਲ ਪੰਜ ਸੱਤ ਦਿਨ ਦਿਨ ਲੈ ਲਓ, ਕੋਈ ਗੱਲ ਨਹੀਂ। ਜੇ ਤੁਹਾਡੇ ਪੇਪਰ ਪੂਰੇ ਹੁੰਦੇ ਸਾਰੇ, ਤੁਸੀਂ ਚਲਾਓ, ਸਾਡੇ ਅੱਡੇ 'ਚ ਸਹੂਲਤ ਲਓ, ਅਸੀਂ ਕੌਂਸਲ ਵੱਲੋਂ ਤੁਹਾਨੂੰ ਸਾਰੀ ਸਹੂਲਤ ਦੇਵਾਂਗੇ। ਪਰ ਜੇ ਤੁਸੀਂ ਕਹੋ ਸਾਡੇ ਕੋਲ ਪੇਪਰ ਵੀ ਕੋਈ ਨਹੀਂ, ਅਸੀਂ ਪੇਪਰ ਪੂਰਾ ਵੀ ਨਹੀਂ ਕਰਨਾ, ਜਿਨ੍ਹਾਂ ਕੋਲ ਪੇਪਰ ਪੂਰੇ ਉਹਨਾਂ ਨੂੰ ਅਸੀਂ ਕੁੱਟਣਾ ਵੀ ਆ, ਉਹਨਾਂ ਨਾਲ ਅਸੀਂ ਲੜਨਾ ਵੀ ਆ, ਉਹਨਾਂ ਦੇ ਕ- ਆਟੋ ਦੇ ਵਿੱਚੋਂ ਸਵਾਰੀਆਂ ਵੀ ਕੱਢਣੀਆਂ, ਅਸੀਂ ਧੱਕਾ ਵੀ ਕਰਨਾ ਆ, ਇਦਾਂ ਦਾ ਕੰਮ ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਸਾਰੀ ਕੌਂਸਲ ਇਹਨਾਂ ਦੀ ਵੀ ਮਦਦ ਕਰਨ ਨੂੰ ਤਿਆਰ ਹੈ, ਅਸੀਂ ਉਹਨਾਂ ਦੀ ਵੀ ਤਿਆਰ ਕਰਨ ਨੂੰ ਆ, ਪਰ ਪੇਪਰ ਵਰਕ ਜਿਹੜਾ ਪੂਰਾ ਹੋਊਗਾ ਚੱਲੂਗਾ ਉਹੀ, ਦੂਜਾ ਜਿਹੜਾ ਹੋਊਗਾ ਕਾਨੂੰਨ ਮੁਤਾਬਕ ਫਿਰ ਨਹੀਂ ਚੱਲ ਸਕਦਾ ਜੀ। ਹਾਂਜੀ,
ਸਾਡੀ ਤਾਂ ਇਹ ਬੇਨਤੀ ਵੀ ਗਰੀਬ ਆਦਮੀ ਹੈ, ਤੁਸੀਂ ਵੀ ਜਿੱਦਾਂ ਚੱਲਦੇ ਪਹਿਲਾਂ ਚੱਲੀ ਜਾਂਦੇ ਹੋ, ਬਸ ਸਾਡੀ ਤਾਂ ਇਹੀ ਕੁਝ ਕਹਿ ਸਕਦੇ, ਐਂਡ ਸਾਡਾ ਇਹੀ ਆ। ਬਸ
ਤੁਹਾਡੇ ਜਿਹੜੇ ਕਾਗਜ਼ ਆ ਉਹ ਰੀਨਿਊ ਹੋ ਸਕਦੇ ਆ?
ਕਾਗਜ਼ ਹੋ ਸਕਦੇ ਨਹੀਂ, ਕੋਈ ਨਹੀਂ ਹੋ ਸਕਦੇ, ਗਵਰਨਮੈਂਟ ਨੂੰ ਪਤਾ ਉਹ। ਅਸੀਂ ਬੇਨਤੀ ਕਰੋ ਵੀ ਹਰੇਕ ਵਾਰੀ ਜਾ ਕੇ ਹੁਣ ਕਹਿੰਦੇ ਵੀ ਟੈਕਸ ਲਓ, ਸਾਡੇ ਤਾਂ ਕਾਗਜ਼ ਨਹੀਂ ਕਰੋ।
ਤੁਸੀਂ ਸਹਿਮਤ ਆ ਵੀ ਤੁਹਾਡੇ ਜਿਹੜੇ ਸਾਧਨ ਆ ਨਕਾਰਾ ਹੋ ਚੁੱਕੇ ਆ?
ਨਹੀਂ, ਨਕਾਰਾ ਨਹੀਂ ਹੈ, ਬਿਲਕੁਲ ਸਹੀ ਹੈ ਜੀ। ਕੋਈ ਇੱਦਾਂ ਦੀ ਗੱਡੀ ਨਹੀਂ ਜਿਹਦੀ ਨਕਾਰਾ ਹੈਗੀ। ਜਦੋਂ ਮਰਜ਼ੀ।
ਤੁਹਾਡੇ ਕਾਗਜ਼ ਜਿਹੜੇ ਹੈਗੇ ਆ ਪੂਰੇ?
ਕਾਗਜ਼ ਪੂਰੇ ਆ, ਪਰਮਿਟ ਵੀ ਹੈਗਾ ਜੀ।
ਪਰਮਿਟ ਹੈ ਤੁਹਾਡੇ ਕੋਲ? ਪਰਮਿਟ ਹੈਗੇ ਆ?
ਪਰਮਿਟ ਹਾਂਜੀ, ਪੁਰਾਣੇ ਆ ਜੀ।
ਨਵੇਂ ਆ ਜਾਂ ਪੁਰਾਣੇ ਆ? ਹਾਂਜੀ,
ਇੱਕ ਇੱਕ ਰਜਿੰਦਰ ਸਿੰਘ ਜੀ, ਮੈਂ ਹੋਰ ਕਲੀਅਰ ਕਰਦਾ, ਇਹ ਵੀ ਸਾਡੇ ਭਾਈ ਭਰਾ ਆ, ਇਹ ਇਹ ਵੀ ਸਾਡੇ ਬੰਦੇ ਨੇ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਤੁਸੀਂ ਆਪਣੇ ਜਾਂ ਤਾਂ ਇਹਨਾਂ ਦੇ ਪੇਪਰ ਪੂਰੇ ਕਰ ਲਓ ਹੁੰਦੇ, ਜੇ ਨਹੀਂ ਹੁੰਦੇ ਤੁਸੀਂ ਬੇਸ਼ੱਕ ਨਵੇਂ ਆਪਣੇ ਲੈ ਲਓ। ਨਵੇਂ ਲੈ ਕੇ ਤੁਸੀਂ ਆਪਣਾ ਇੱਥੇ ਅ, ਰੁਜ਼ਗਾਰ ਤੋਰਨਾ ਚਾਹੁੰਦੇ ਆ, ਸਾਨੂੰ ਤੁਹਾਡੇ ਰੁਜ਼ਗਾਰ ਨਾਲ ਕੋਈ ਮਤਲਬ ਅ, ਉਹ ਮਤਲਬ ਨਹੀਂ ਹੈਗਾ ਵੀ ਤੁਸੀਂ ਰੁਜ਼ਗਾਰ ਤੁਹਾਡਾ ਬੰਦ ਹੋ ਜਾਵੇ। ਤੁਸੀਂ ਆਪਣੇ ਨਵੇਂ ਆਟੋ ਲੈ ਲਓ, ਅਸੀਂ ਜਿੰਨੀ ਸਹੂਲਤ ਕੌਂਸਲ ਵੱਲੋਂ ਦੇ ਸਕਦੀ ਅਸੀਂ ਇਹਨਾਂ ਨੂੰ ਵੀ ਦੇਵਾਂਗੇ।
ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਪੁਰਾਣੇ ਜਿਹੜੇ ਗਵਰਨਮੈਂਟ ਪਾਸ ਨਹੀਂ ਕਰਦੀ ਉਹ ਇੱਥੇ ਨਹੀਂ ਚੱਲਣਗੇ?
ਨਹੀਂ, ਅਸੀਂ ਆਪਣੇ ਕੌਂਸਲ ਦੇ ਅੱਡੇ 'ਚ ਨਹੀਂ ਖੜਨ ਦੇਵਾਂਗੇ ਜੀ।
ਇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।